ਸਤਿ ਸ਼੍ਰੀ ਅਕਾਲ ਜੀ, Jindabad Tv ਅਤੇ ਰੇਡੀਓ ਸੁਣਨ ਵਾਲੇ ਸਾਰੇ ਦਰਸ਼ਕਾਂ ਦਾ ਮੈਂ ਹਰਪ੍ਰੀਤ ਕੌਰ ਆਪ ਜੀ ਦਾ ਬਹੁਤ-ਬਹੁਤ ਸਵਾਗਤ ਕਰਦੀ ਹਾਂ। ਦੀਆਂ ਤਾਜ਼ੀਆਂ ਤੇ ਵੱਡੀਆਂ ਖਬਰਾਂ ਦੀ ਗੱਲ ਕਰਦੇ ਹਾਂ। ਪਹਿਲਗਾਮ ਹਮਲੇ ਤੋਂ ਬਾਅਦ ਪਹਿਲੀ ਵਾਰ ਸੀਐਮ ਉਮਰ ਅਬਦੁੱਲਾ ਨੇ ਪੀਐਮ ਮੋਦੀ ਨਾਲ ਕੀਤੀ ਮੁਲਾਕਾਤ। ਅਗਲੀ ਖਬਰ ਦੀ ਗੱਲ ਕਰਦੇ ਹਾਂ। ਪੁਲਿਸ ਨੇ ਕਿਸਾਨਾਂ ਤੇ ਵਰਾਈਆਂ ਡਾਂਗਾ, ਬਜ਼ੁਰਗ ਔਰਤਾਂ ਨੂੰ ਵੀ ਘਸੀਟਿਆ। ਜੰਮੂ ਕਟਰਾ ਐਕਸਪ੍ਰੈਸ ਹਾਈਵੇ ਦਾ ਵਿਰੋਧ। ਅਗਲੀ ਖਬਰ ਦੀ ਗੱਲ ਕਰਦੇ ਹਾਂ। ਪੈਸੇ ਲਈ ਵੀ ਮੁਹਤਾਜ ਹੋ ਜਾਵੇਗਾ ਪਾਕਿਸਤਾਨ, ਡਾਲਰ ਤੋਂ ਬਿਨਾਂ ਹੋ ਜਾਵੇਗਾ ਬਰਬਾਦ। ਅਗਲੀ ਖਬਰ ਦੀ ਗੱਲ ਕਰਦੇ ਹਾਂ। ਬਠਿੰਡਾ ਨਗਰ ਨਿਗਮ ਵਿੱਚ ਬੱਸ ਅੱਡੇ ਦੇ ਹੱਕ 'ਚ ਭੜਕਦਾ ਵਿਧਾਇਕ ਜਗਰੂਪ ਗਿੱਲ ਨੇ ਵੀ ਕੱਢੀ ਆਪਣੀ ਰੜਕ। ਅਗਲੀ ਖਬਰ ਦੀ ਗੱਲ ਕਰਦੇ ਹਾਂ। ਨਾ ਪੰਜਾਬ ਦਾ ਨਾ ਹਰਿਆਣਾ ਦਾ, ਇਹ ਤਾਂ ਪਾਣੀ ਹਿਮਾਚਲ ਦਾ ਹੈ। ਪਾਣੀ ਦੇ ਮੁੱਦੇ ਤੇ ਬੋਲੇ ਸੀਐਮ ਸੁੱਖੂ। ਅਗਲੀ ਖਬਰ ਦੀ ਗੱਲ ਕਰਦੇ ਹਾਂ। ਰਾਹੁਲ ਗਾਂਧੀ ਨਾਲ ਪਾਕਿਸਤਾਨ ਜਾਓ ਤੇ ਚੰਨੀ ਨੇ ਪਹਿਲਾਂ ਸਰਜੀਕਲ ਸਟ੍ਰਾਈਕ ਤੇ ਮੰਗੇ ਸਬੂਤ, ਬੀਜੇਪੀ ਦੇ ਘੇਰਨ ਮਗਰੋਂ ਦਿੱਤੀ ਸਫਾਈ। ਅਗਲੀ ਖਬਰ ਦੀ ਗੱਲ ਕਰਦੇ ਹਾਂ। ਪੰਜਾਬ ਦੀਆਂ ਦੋ ਗ੍ਰਾਮ ਪੰਚਾਇਤਾਂ ਦੀ ਚੋਣਾਂ ਦਾ ਐਲਾਨ, ਉਸੇ ਦਿਨ ਹੀ ਹੋਵੇਗੀਆਂ ਵੋਟਾਂ ਦੀ ਗਿਣਤੀ। ਅਗਲੀ ਖਬਰ ਦੀ ਗੱਲ ਕਰਦੇ ਹਾਂ। ਪਾਣੀ ਦਾ ਮੁੱਦਾ, ਮਾਨ ਸਰਕਾਰ ਵੱਲੋਂ ਬੀਬੀਐਮਬੀ ਦੀ ਬੈਠਕ 'ਚ ਜਾਣ ਤੋਂ ਇਨਕਾਰ ਕੀਤਾ ਤੇ ਪੰਜ ਮਈ ਨੂੰ ਕਰਾਂਗਾ ਫੈਸਲਾ। ਅਗਲੀ ਖਬਰ ਦੀ ਗੱਲ ਕਰਦੇ ਹਾਂ। ਪੰਜਾਬ ਵਿੱਚ ਤਾਪਮਾਨ ਘਟਿਆ ਤੇ ਪੰਜ ਤਰੀਕ ਨੂੰ ਮੀਂਹ ਲਈ ਫੇਰ ਅਲਰਟ, ਸੱਤ ਤੱਕ ਚੱਲਣਗੀਆਂ ਤੇਜ਼ ਹਵਾਵਾਂ। ਅਗਲੀ ਖਬਰ ਦੀ ਗੱਲ ਕਰਦੇ ਹਾਂ। ਕੈਨੇਡਾ ਨਵੇਂ ਸਾਰੇ ਗੁਰਦੁਆਰਾ ਸਾਹਿਬ 'ਚ ਅੱਜ ਵੱਡਾ ਇਕੱਠ। ਅਗਲੀ ਖਬਰ ਦੀ ਗੱਲ ਕਰਦੇ ਹਾਂ। ਵਿੱਤ ਮੰਤਰੀ ਚੀਮਾ ਨੂੰ ਸਵਾਲ ਪੁੱਛਣ ਜਾਂਦੇ ਹਿਰਾਸਤ 'ਚ ਲਏ ਚਾਲੀ ਤੋਂ ਵੱਧ ਕਿਸਾਨ। ਅਗਲੀ ਖਬਰ ਦੀ ਗੱਲ ਕਰਦੇ ਹਾਂ। ਤਸਕਰਾਂ ਦੇ ਘਰਾਂ ਤੇ ਵੱਡਾ ਐਕਸ਼ਨ, ਮਹਿਲਾਵਾਂ ਦੇ ਜੰਮ ਕੇ ਹੰਗਾਮਾ ਹੋਏ ਖਿੱਚ ਧੂਹ, ਪੁਲਿਸ ਛਾਉਣੀ ਬਣ ਗਿਆ ਇਲਾਕਾ। ਖਬਰ ਦੀ ਗੱਲ ਕਰਦੇ ਹਾਂ। ਕੈਨੇਡਾ ਵਿੱਚ ਪੰਜਾਬੀਆਂ ਨੇ ਮਾਰ ਦਿੱਤਾ ਪੰਜਾਬੀ ਨੌਜਵਾਨ, ਗਿੱਲ ਗ੍ਰਿਫਤਾਰ। ਮੈਨੂੰ ਦਿਓ ਇਜਾਜ਼ਤ, ਅਗਲੇ ਪ੍ਰੋਗਰਾਮ 'ਚ ਮਿਲਦੇ ਹਾਂ ਇਸੇ ਸਮੇਂ 'ਚ ਤਾਜ਼ੀਆਂ ਤੇ ਵੱਡੀਆਂ ਖਬਰਾਂ ਲੈ ਕੇ। ਧੰਨਵਾਦ।